Fastway ਦੀ ਨਿਊਜ਼ ਟੀਮ ਵੱਲੋਂ ਹਲਕਾ ਉੱਤਰੀ ਦੇ ਇਲਾਕਾ ਗੋਪਾਲ ਨਗਰ ਦਾ ਦੌਰਾ ਕੀਤਾ ਗਿਆ, ਜਿੱਥੇ ਗਲੀਆਂ ਦੇ ਵਿੱਚ ਕੂੜੇ ਦੇ ਢੇਰ ਦਿਖਾਈ ਦਿੱਤੇ। ਨਵਰਾਤਰੇ ਸ਼ੁਰੂ ਹੋਣ ਵਾਲੇ ਨੇ ਅਤੇ ਗਲੀਆਂ ਦੇ ਵਿੱਚ ਗੰਦਗੀ ਫੈਲੀ ਹੋਈ ਹੈ। ਸੰਗਤਾਂ ਨੇ ਵੱਡੀ ਗਿਣਤੀ ਵਿੱਚ ਮੰਦਿਰਾਂ 'ਚ ਜਾਣਾ ਹੈ, ਜਿਸ ਸੰਬੰਧੀ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਗਲੀ ਮੁਹੱਲਿਆਂ, ਸੜਕਾਂ ਨੂੰ ਸਾਫ਼ ਸੁਥਰਾ ਕੀਤਾ ਜਾਵੇ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ। ਨਜ਼ਦੀਕ ਦੇ ਦੁਕਾਨਦਾਰਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਉਹਨਾਂ ਦੀ ਦੁਕਾਨਦਾਰੀ ਕਰਨੀ ਮੁਸ਼ਕਿਲ ਹੋ ਗਈ ਹੈ, ਕਿਉਂਕਿ ਕੂੜੇ ਦੇ ਕਾਰਨ ਬਦਬੂ ਭਰਿਆ ਮਾਹੌਲ ਬਣ ਜਾਂਦਾ ਹੈ। ਇਸ ਲਈ ਜਲਦ ਕੂੜੇ ਨੂੰ ਚੁਕਵਾਇਆ ਜਾਵੇ।
ਭਾਜੀ, ਇਹ ਗੋਪਾਲ ਮੰਦਰ ਹੈ, ਆਪਣੇ ਨੌਕੇ ਤੇ ਆਪਣੀ ਸ਼ਾਪ ਹੈਗੀ ਆ ਰੈਡੀਮੇਡ ਦੀ। ਵੇਖੋ, ਕਸਟਮਰ ਨੇ ਆਉਣਾ ਵਾ, ਵੇਖੋ ਇੱਥੇ ਟ੍ਰੈਫਿਕ ਜਾਮ ਹੁੰਦੀ ਆ। ਸਮਾਰਟ ਸਿਟੀ ਵੇਖੋ ਕਿਹੜੀ ਹੈਗੀ ਹੈ, ਮੈਨੂੰ ਨਹੀਂ ਸਮਝ ਲੱਗਦੀ ਕਿ ਸਮਾਰਟ ਸਿਟੀ ਕੀ ਬਣਾਈ ਆਪਾਂ। ਕੂੜੇ ਦੇ ਢੇਰ ਲੱਗੀ ਜਾ ਰਹੇ ਆ, ਬਿਮਾਰੀਆਂ ਫੈਲੀ ਜਾਣ ਡੀਆਂ। ਵੇਖੋ, ਪਤਾ ਗੱਲ ਕੀ ਹੈ, ਕਸਟਮਰ ਨੂੰ ਆਉਣ ਦੀ ਦਿੱਕਤ ਹੁੰਦੀ ਆ, ਸਾਡੇ ਦੁਕਾਨਦਾਰਾਂ ਨੂੰ ਬਹੁਤ ਇਫੈਕਟ ਹੈਗਾ ਚੀਜ਼ ਦਾ। ਕੂੜਾ ਲੱਗਾ ਵਾ, ਗੱਡੀਆਂ ਕਿੱਥੇ ਲਾਣਗੇ ਦੱਸੋ ਮੈਨੂੰ? ਸਫਾਈ ਹੋਏਗੀ, ਕਸਟਮਰ ਆਰਾਮ ਨਾਲ ਗੱਡੀ ਲਾਏਗਾ ਤੇ ਸਾਡੇ ਕੋਲ ਕਸਟਮਰ ਚੀਜ਼ ਲੈ ਕੇ ਜਾਏਗਾ। ਸਾਨੂੰ ਨਹੀਂ ਲੱਗਦਾ ਕਿ ਸਮਾਰਟ ਸਿਟੀ ਕਿੱਥੇ ਗਈ ਹੈ। ਬਹੁਤ ਜ਼ਿਆਦਾ ਬੁਰੇ ਹਾਲ ਭਾਜੀ। ਵੇਖੋ, ਇਹ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ, ਵੇਖੋ ਨਗਰ ਨਿਗਮ ਨੂੰ ਦੇਖਣਾ ਚਾਹੀਦਾ ਵਾ ਕਿ ਆਪਾਂ ਕੀ ਕਰਨ ਦੇ ਆ। ਇੱਕ ਪਾਸੇ ਕਹਿੰਦੇ ਪਏ ਜੀ ਆਪਾਂ ਸਮਾਰਟ ਸਿਟੀ ਬਣਾਤੀ ਆ, ਕੂੜੇ ਦੇ ਢੇਰ ਨਾਲ ਲੱਗਣਗੇ ਨਹੀਂ, ਤੇ ਕੂੜੇ ਦੇ ਢੇਰ ਤਾਂ ਹਜੇ ਵੀ ਲੱਗੇ ਆ। ਦੇਖੋ, ਕੈਮਰਾ ਮਾਰੋ ਉੱਧਰ ਭਾਈ। ਦੇਖੋ, ਸਫਾਈ ਕਰੋ। ਸਫਾਈ ਦਾ ਮਤਲਬ ਹੁੰਦਾ ਕਿ ਜਨਤਾ ਨੂੰ ਰਾਹਤ ਮਿਲੇਗੀ, ਬਿਮਾਰੀਆਂ ਘਟਣਗੀਆਂ। ਜੇ ਕੂੜਾ ਨਹੀਂ ਚੁੱਕਿਆ ਜਾਏਗਾ ਤੇ ਜਨਤਾ ਰਾਹਤ ਕਿੱਥੇ ਮਿਲੇਗੀ ਭਾਈ?
ਇਹ ਗੋਪਾਲ ਨਗਰ ਹੈਗਾ ਜੇ, ਇਲਾਕਾ ਮਜੀਠਾ ਰੋਡ ਦਾ। ਤੇ ਭਾਈ, ਇਹ ਕੂੜੇ ਦਾ ਵੇਖੋ ਤੁਹਾਡੇ ਸਾਹਮਣੇ ਕਿੰਨਾ ਢੇਰ ਲੱਗਾ ਹੋਇਆ ਜੀ। ਤੇ ਉਹ ਬਹੁਤਾ ਹੀ ਜ਼ਿਆਦਾ ਤੁਹਾਡੇ ਸਾਹਮਣੇ ਵੇਖੋ, ਬਿਮਾਰੀਆਂ ਦਾ ਘਰ ਆ ਭਾਜੀ, ਚੰਗਾ ਥੋੜ੍ਹਾ ਨਾ ਲੱਗਦਾ ਹੈ, ਉਹ ਚੁੱਕਣਾ ਚਾਹੀਦਾ ਸਗੋਂ ਸਾਨੂੰ।
ਕਦੋਂ ਤੋਂ ਪਿਆ ਹੈ?
ਇਹ ਭਾਜੀ ਹੋ ਗਿਆ ਇਹਨੂੰ 3-4 ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ। ਕਦੀ ਚੁੱਕਦੇ, ਕਦੀ ਤੇ ਇੱਥੋਂ ਤੱਕ ਬਾਹਰ ਤੱਕ ਆਇਆ ਹੁੰਦਾ ਜੇ। ਸਮਾਰਟ ਸਿਟੀ ਵੇਖੋ ਤੁਹਾਡੇ ਸਾਹਮਣੇ ਜੇ, ਇਹ ਕੋਈ ਜ਼ਿਆਦਾ ਹੀ ਸਮਾਰਟ ਹੋ ਗਈ ਹੈ। ਹੱਲ ਇੱਕੋ ਹੀ ਹੈ ਭਾਜੀ, ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈਗੀ ਹੈ, ਚੁੱਕਿਆ ਜਾਵੇ ਤਾਂ ਵਧੀਆ ਵਾ, ਨਹੀਂ ਤੇ ਇਹ ਬਿਮਾਰੀਆਂ ਦਾ ਘਰ, ਮੱਛਰ ਵਗੈਰਾ ਹੀ ਆਣੇ ਜੇ ਅੱਗੋਂ।
ਹਲਕਾ ਉੱਤਰੀ ਦੇ ਵਿੱਚ ਮੌਜੂਦ ਹਾਂ ਗੋਪਾਲ ਮੰਦਰ ਵਾਲੀ ਲੇਨ ਤੇ, ਤੇ ਬੁਰੇ ਹਾਲਾਤ ਨੇ ਕੂੜੇ ਦੇ ਨਾਲ। ਤਿਉਹਾਰੀ ਸੀਜ਼ਨ ਚੱਲਣ ਵਾਲਾ ਹੈ ਤੇ ਨਵਰਾਤਰੇ ਸ਼ੁਰੂ ਹੋਣ ਵਾਲੇ ਨੇ। ਸੰਗਤਾਂ ਨੇ ਵੱਡੀ ਗਿਣਤੀ 'ਚ ਮੰਦਰਾਂ 'ਚ ਜਾਣਾ ਹੈ ਤੇ ਰਸਤਿਆਂ ਤੇ ਕੂੜਿਆਂ ਦੇ ਢੇਰ ਲੱਗੇ ਹੋਏ ਨੇ। ਸੋ ਨਗਰ ਨਿਗਮ ਦਾ ਦਾਅਵਾ ਹੈ ਕਿ ਅੰਮ੍ਰਿਤਸਰ ਸਮਾਰਟ ਸਿਟੀ ਹੈ, ਪਰ ਦੇਖ ਕੁਝ ਨਹੀਂ ਰਿਹਾ। ਸੋ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਤਿਉਹਾਰੀ ਸੀਜ਼ਨ ਨੂੰ ਦੇਖਦੇ ਹੋਏ ਸੜਕਾਂ ਤੋਂ ਕੂੜੇ ਨੂੰ ਹਟਾਇਆ ਜਾਵੇ ਤਾਂ ਜੋ ਸਵੱਛ ਮਾਹੌਲ ਜਿਹੜਾ ਹੈ ਉਹ ਸ਼ਹਿਰ ਵਾਸੀਆਂ ਨੂੰ ਮਿਲ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।